ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਦੀ ਜਿਮਨੀ ਚੋਣ ਦੇ ਜਦੋਂ ਦੇ ਨਤੀਜੇ ਆਏ ਆ ਤੇ ਸ਼ਿਵ ਸੈਨਾ ਵਾਲੇ ਬੜੇ ਜਿਹੜੇ ਭੰਗੜੇ ਪਾ ਰਹੇ ਆ, ਬੜੀਆਂ ਖੁਸ਼ੀਆਂ ਮਨਾ ਰਹੇ ਆ, ਬੜੇ ਲੱਡੂ ਵੰਡ ਰਹੇ ਆ। ਉਹ ਕਹਿ ਰਹੇ ਆ ਕਿ ਮਨਦੀਪ ਸਿੰਘ ਹਾਰ ਗਿਆ। ਕਹਿੰਦੇ ਆ ਕਿ ਭਾਈ ਸੰਦੀਪ ਸਿੰਘ ਸੰਨੀ ਦਾ ਜਿਹੜਾ ਭਰਾ ਆ ਭਾਈ ਮਨਦੀਪ ਸਿੰਘ, ਉਹ ਹਾਰ ਗਿਆ। ਸ਼ਿਵ ਸੈਨਾ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਕਰਕੇ ਲੱਡੂ ਵੰਡ ਰਹੇ ਆ। ਸੋ ਜੇਕਰ ਭਾਈ ਮਨਦੀਪ ਸਿੰਘ ਜਿੱਤ ਜਾਂਦਾ ਨਾ, ਤੇ ਆ ਸ਼ਿਵ ਸੈਨਾ ਵਾਲੇ ਇਹਨਾਂ ਨੂੰ ਹਾਰਟ ਅਟੈਕ ਦੇ ਨਾਲ ਇਹਨਾਂ ਦੀ ਮੌਤ ਹੋ ਜਾਣੀ ਸੀ, ਇਹਨਾਂ ਨੇ ਉਦਾਂ ਹੀ ਮਰ ਜਾਣਾ ਸੀ। ਜਦੋਂ ਇਹ ਖਬਰ ਸਾਹਮਣੇ ਆਉਣੀ ਸੀ ਨਾ ਕਿ ਭਾਈ ਮਨਦੀਪ ਸਿੰਘ ਜਿੱਤ ਗਏ ਆ, ਤੇ ਬਹੁਤ ਸਾਰੇ ਜਿਹੜੇ ਫਿਰਕੂ ਹਿੰਦੂ ਤਵੀਏ ਆ, ਜਿਹੜੇ ਸੁਧੀਰ ਸੂਰੀ ਦੇ ਯਾਰ ਆ, ਜਿਹੜੇ ਸ਼ਿਵ ਸੈਨਿਕ ਆ, ਉਹ ਉਹਨਾਂ ਵਿਚਾਰਿਆਂ ਨੇ ਹਾਰਟ ਅਟੈਕ ਦੇ ਨਾਲ ਹੀ ਜਿਹੜਾ ਆ ਉਹ ਮਰ ਜਾਣਾ ਸੀ। ਉਹਨਾਂ ਦੇ ਨਾਲ ਬੜੀ ਜਿਹੜੀ ਆ ਬੁਰੀ ਆ ਉਹ ਹੋਣੀ ਸੀ। ਸੋ ਹੁਣ ਇਹ ਲੱਡੂ ਵੰਡਦੇ ਫਿਰਦੇ ਆ। ਸੋ ਕੋਈ ਗੱਲ ਨਹੀਂ, ਸਾਨੂੰ ਪਤਾ ਆ ਕਿ ਤੁਹਾਡੇ ਮਨਾਂ ਦੇ ਵਿੱਚ ਸਿੱਖੀ ਪ੍ਰਤੀ, ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ ਜਿਹੜੀ ਕਿੰਨੀ ਨਫ਼ਰਤ ਆ ਉਹ ਭਰੀ ਹੋਈ ਆ, ਤੇ ਤੁਸੀਂ ਆਪਣੀ ਗੰਦੀ ਸੋਚ, ਆਪਣੀ ਘਟੀਆ ਸੋਚ ਦਾ ਪਹਿਲਾਂ ਵੀ ਪ੍ਰਗਟਾਵਾ ਕਰਦੇ ਰਹੇ ਹੋ ਤੇ ਹੁਣ ਵੀ ਜਿਹੜਾ ਤੁਸੀਂ ਉਹ ਕਰਦੇ ਰਹੇ ਹੋ, ਕਰਦੇ ਪਏ ਹੋ। ਪਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਭਾਈ ਮਨਦੀਪ ਸਿੰਘ ਨੇ ਇਹਨਾਂ ਸਾਰੀਆਂ ਪਾਰਟੀਆਂ ਨੂੰ, ਵਿੱਚ ਹੀ ਆ ਸ਼ਿਵ ਸੈਨਾ ਵਾਲਿਆਂ ਨੂੰ ਜਿਹੜਾ ਵਾਹਣੀ ਪਾਈ ਰੱਖਿਆ, ਇਹਨਾਂ ਦੇ ਸਾਹ ਸੂਤੇ ਪਏ ਸੀ। ਸੋ ਹੁਣ ਵਿਚਾਰਿਆਂ ਨੂੰ ਭਾਵੇਂ ਜਿਹੜੀ ਨੀਂਦ ਆ ਉਹ ਆ ਜਾਵੇ, ਪਰ ਕੋਈ ਗੱਲ ਨਹੀਂ। ਸ਼ਿਵ ਸੈਨਾ ਵਾਲਿਓ, ਇਹ ਗੱਲ ਯਾਦ ਰੱਖਿਓ ਕਿ ਜਿਹੜੇ ਉਹ ਤੁਹਾਡੇ ਭਾਜਪਾ ਵਾਲੇ ਨਾ, ਕਾਂਗਰਸ ਵਾਲੇ ਆ, ਉਹਨਾਂ ਦੇ ਨਾਲ ਵੇਖ ਲਓ ਕਿੰਨੀ ਬੁਰੀ ਹੋਈ। ਉਹ ਜਿਹੜੇ ਤੁਹਾਡੇ ਨਿੱਕਰਾਂ ਵਾਲੇ ਸੰਘੀ ਜਿਹੜੇ ਭਾਜਪਾ, ਉਹ ਵੇਖ ਲਓ, ਉਹ ਦੇਖ ਲਓ ਕਿੰਨਵੇਂ ਨੰਬਰ ਤੇ ਆਏ ਆ। ਤੁਸੀਂ ਉਹਨਾਂ ਦੀ ਹਾਲ ਵੇਖੋ, ਭਾਈ ਮਨਦੀਪ ਸਿੰਘ ਵੱਲ ਨਾ ਵੇਖੋ, ਪਹਿਲਾਂ ਆਪਣੇ ਜਿਹੜੇ ਭਾਜਪਾ ਮੋਦੀ ਹੋਣੇ ਜਿਹੜੇ ਉੱਥੇ ਆਏ ਸੀ, ਸੋ ਉਹਨਾਂ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ। ਸੋ ਭਾਈ ਮਨਦੀਪ ਸਿੰਘ ਨੇ ਤਾਂ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਜਿਹੜੀ ਮਾਤ ਆ ਉਹ ਦਿੱਤੀ ਆ, ਸੋ ਉਹਨਾਂ ਨੂੰ ਵਾਹਣੀ ਪਾਈ ਰੱਖਿਆ। ਤੇ ਅੱਗੇ ਤੋਂ ਵੀ ਆ ਸ਼ਿਵ ਸੈਨਾ ਵਾਲੇ ਹੋਣ, ਭਾਜਪਾ ਹੀ ਹੋਣ, ਕਾਂਗਰਸੀ ਹੋਣ, ਬਾਦਲ ਕੇ ਹੋਣ ਜਾਂ ਝਾੜੂ ਵਾਲੇ, ਬੁੱਕਰ ਵਾਲੇ ਹੋਣ, ਇਹਨਾਂ ਸਾਰਿਆਂ ਦਾ ਜਿਹੜਾ ਝਾੜੂ ਝਾੜੂ ਆ ਉਹ ਖਿਲਾਰਾਂਗੇ ਤੇ ਇਹਨਾਂ ਨੂੰ ਇਦਾਂ ਹੀ।
ਪੰਜਾਬ ਦੇ ਵਿੱਚ ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਪੰਜਾਬ ਸੌਂ ਦੀ ਕਿਸੇ ਨੇ ਨਹੀਂ ਸੁਣੀ। 50-60 ਸਾਲਾਂ ਤੋਂ ਜਿਹੜੇ ਮਸਲੇ ਪਹਿਲਾਂ ਲਟਕਦੇ ਸੀ, ਉਹ ਅੱਜ ਵੀ ਤਿਉਂ ਦੇ ਤਿਉਂ ਹੀ ਨੇ ਔਰ ਇਹ ਕਦੇ ਖਤਮ ਵੀ ਨਹੀਂ ਹੋਣੇ, ਕਿਉਂਕਿ ਪੰਜਾਬ ਨੂੰ ਜਿਹੜਾ ਵੀ ਸੀਐਮ ਮਿਲਦਾ ਵਾ, ਉਹ ਆਈਬੀ ਤੇ ਰਾਅ ਦੇ ਬਣਾਏ ਹੋਏ ਫਰੇਮ ਦੇ ਵਿੱਚ ਫਿੱਟ ਕੀਤਾ ਹੋਇਆ ਮਿਲਦਾ। ਇਸ ਕਰਕੇ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੋਣਾ। ਹੁਣ ਜਿਹੜੇ ਮਸਲੇ ਨੇ, ਪਾਣੀਆਂ ਦਾ ਮਸਲਾ, ਪੰਜਾਬੀ ਮਾਂ ਬੋਲੀ ਦਾ ਮਸਲਾ, ਪੰਜਾਬ ਨੂੰ ਵੱਧ ਅਧਿਕਾਰਾਂ ਦਾ ਮਸਲਾ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦਾ ਮਸਲਾ, ਬੇਅਦਬੀਆਂ ਦਾ ਮਸਲਾ, ਹੋਰ ਮਸਲੇ ਉਲਟੇ ਨਾਲ ਐਡ ਹੋ ਗਏ ਨੇ। ਬੇਅਦਬੀਆਂ ਦਾ ਮਸਲਾ ਨਵਾਂ ਹੀ ਐਡ ਹੋਇਆ, ਨਸ਼ਿਆਂ ਦਾ ਵੀ ਨਵਾਂ ਹੀ ਐਡ ਹੋਇਆ, ਬਾਹਰੋਂ ਗਲਤ ਤਰੀਕੇ ਨਾਲ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਆ, ਇੱਥੇ ਜਿਹੜਾ ਵਸੇਬਾ ਹੋ ਰਿਹਾ ਵਾ ਜਾਂ ਬਾਹਰਲੇ ਲੋਕ ਆਣ ਕੇ ਇੱਥੇ ਆਪਣੀ ਪ੍ਰਾਪਰਟੀ ਬਣਾ ਰਹੇ ਨੇ, ਇਹ ਸਾਰੇ ਨਵੇਂ ਮਸਲੇ ਨੇ। ਹੋਰ ਗਾਂਹ ਦੀ ਗਾਂਹ ਜਿਹੜੇ ਮਸਲੇ ਨੇ ਵਧਦੇ ਜਾਣੇ ਨੇ, ਇਹ ਘਟਣੇ ਨਹੀਂ ਐ। ਇਹ ਓਨਾ ਚਿਰ ਨਹੀਂ ਘਟਣੇ, ਓਨਾ ਚਿਰ ਨਹੀਂ ਘਟ ਸਕਦੇ ਜਿੰਨਾ ਚਿਰ ਪੰਜਾਬ ਨੂੰ ਸੈਂਟਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਜੁਰਤ ਨਾਲ ਗੱਲ ਕਰਨ ਵਾਲਾ ਕੋਈ ਸੀਐਮ ਨਹੀਂ ਮਿਲ ਜਾਂਦਾ। ਓਨਾ ਚਿਰ ਇਹ ਮੁੱਦੇ ਦਿਨ ਰਾਤ ਵਧਣੇ ਨੇ, ਵਧਣੇ। ਇਹ ਖਤਮ ਨਹੀਂ ਹੋਣੇ, ਨਾ ਇਹਨਾਂ ਦਾ ਕੋਈ ਹੱਲ ਹੋਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।